ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਕੋਈ ਮੰਗੇ ਬਸਤਾ ਤੇ ਕੋਈ ਮੰਗੇ ਫੱਟੀ, ਕੋਈ ਮੰਗੇ ਬਸਤਾ, ਕੋਈ ਮੰਗੇ ਫੱਟੀ। ਕੋਈ ਰੋਂਦਾ ਏ ਕਲਮ ਦਵਾਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਕੋਈ ਮੰਗੇ ਟੋਫੀ ਤੇ ਕੋਈ ਮੰਗੇ ਬਿਸਕੁਟ, ਕੋਈ ਮੰਗੇ ਟੋਫੀ ਤੇ ਕੋਈ ਮੰਗੇ ਬਿਸਕੁਟ। ਕੋਈ ਰੋਂਦਾ ਏ ਤਾਜ਼ੇ ਤਾਜ਼ੇ ਕੇਕ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਕੋਈ ਮੰਗੇ ਪੈਂਟ ਤੇ ਕੋਈ ਮੰਗੇ ਸ਼ਰਟ, ਕੋਈ ਮੰਗੇ ਪੈਂਟ ਤੇ ਕੋਈ ਮੰਗੇ ਸ਼ਰਟ। ਕੋਈ ਮੰਗੇ ਨਾਈਕੀ ਵਾਲੀ ਹੈਟ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਕੋਈ ਮੰਗੇ ਚੱਪਲ ਤੇ ਕੋਈ ਮੰਗੇ ਸੈਂਡਲ, ਕੋਈ ਮੰਗੇ ਚੱਪਲ ਤੇ ਕੋਈ ਮੰਗੇ ਸੈਂਡਲ। ਕੋਈ ਰੋਂਦਾ ਏ ਲਾਈਟਾਂ ਵਾਲੇ ਬੂਟ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ। ਮਾਹੀ ਆਪ ਤੁਰ ਚੱਲਿਆ ਵਲੈਤ ਨੂੰ, ਕੁੱਟਣ ਨੂੰ ਨਿਆਣੇ ਦੇ ਗਿਆ।